ਰਾਗ ਗੂਜਰੀ ਮਹੱਲਾ ਪੰਜਵਾਂ।
ਹਾਂਜੀ।
ਕਾਹੇ ਰੇ ਮਨ ਚਿਤਵੈ ਉਦਮ ਜਾ ਆਹਰ ਹਰਿ ਜੀਉ ਪਰਿਆ।
ਕਾਹੇ ਰੇ ਮਨ ਚਿਤਵੈ ਉਦਮ, ਆਪਣੇ ਮਨ ਨੂੰ ਸੰਬੋਧਨ ਕਰਦੇ ਨੇ ਕਿ ਤੂੰ ਸਾਰਾ ਦਿਨ ਉਦਮ ਚਿੱਤਦਾ ਰਹਿਣਾ, ਉਹ ਕੰਮ ਕਰੀਏ, ਉਹ ਕਰੀਏ, ਉਹ ਕਰੀਏ, ਉਹ ਸੰਸਾਰੀ। ਤੈਨੂੰ ਕੀ ਲੋੜ ਹੈ ਚਿਤਵਣ? ਇੰਨੀ ਕਿਹੜੀ ਤੇਰਾ ਗੱਡਾ ਅੜਿਆ ਹੈ? ਸਰੀਰ ਨੇ ਕਿੰਨਾ ਕੀ ਖਾਣਾ, ਇਹਦੀ ਕਿੰਨੀਆਂ ਕੁ ਲੋੜਾਂ ਨੇ? ਸਰੀਰ ਦੀਆਂ ਲੋੜਾਂ ਬਹੁਤ ਸੀਮਤ ਨੇ। 24 ਘੰਟੇ ਉਦਮ ਹੀ ਚਿਤਦਾ ਰਹਿਣਾ ਤੂੰ। ਫਿਰ ਤੇਰਾ ਕੀਤਾ ਤਾਂ ਕੁਝ ਹੋਣਾ ਵੀ ਨਹੀਂ।
ਜਾ ਆਹਰ ਹਰਿ ਜੀਉ ਪਰਿਆ।
ਜਾਂ ਤੂੰ ਆਹਰ ਲੱਗਿਆ ਹੋਇਆ।
ਜਾ ਆਹਰ ਹਰਿ ਜੀਉ ਪਰਿਆ।
ਹਰ ਹਰ ਜੀਉ ਨੂੰ ਦੋਹਾਂ ਨੂੰ ਆਹਰ ਲਾਇਆ ਹੋਇਆ ਹੈ ਸੰਸਾਰ ਦੇ। ਅੰਦਰਲੇ ਦੀ ਵੀ ਨਹੀਂ ਸੁਣਦਾ, ਅੰਦਰਲਾ ਬਾਹਰਲਾ ਦੋਵੇਂ ਮਿਲ ਕੇ ਲੱਗੇ ਹੋਏ ਨੇ ਸੰਸਾਰ ਦੇ ਕੰਮਾਂ 'ਚ। ਮਨ ਕਰਕੇ, ਚਿੱਤ ਕਰਕੇ ਸੰਸਾਰ ਦੇ ਆਹਰ 'ਚ ਲੱਗਿਆ ਹੋਇਆ।
ਸੈਲ ਪੱਥਰ ਮਹਿ ਜੰਤ ਉਪਾਏ, ਤਾ ਕਾ ਰਿਜਕ ਆਗੇ ਕਰ ਧਰਿਆ।
ਉਹ ਜਿਹੜੇ ਪੱਥਰਾਂ ਦੇ ਵਿੱਚ, ਪਹਾੜਾਂ ਦੇ, ਪੱਥਰਾਂ ਸਿਲਾਂ ਦੇ ਵਿੱਚ ਜੀਵ ਜਗ੍ਹਾ ਥੋੜ੍ਹੀ ਜਿਹੀ ਚ ਪੈਦਾ ਕਰ ਦਿੰਦਾ, ਅੰਦਰ ਉਹਦਾ ਖਾਣਾ ਹੁੰਦਾ ਹੈ। ਪਹਿਲਾਂ ਖਾਣਾ ਹੁੰਦਾ, ਜੀਵ ਤਾਂ ਪੈਦਾ ਹੁੰਦਾ, ਜੀਵ ਪੈਦਾ ਹੀ ਨਹੀਂ ਹੋ ਸਕਦਾ। ਜੇ ਕੋਈ ਫਲ ਗਲਦਾ ਹੈ ਤਾਂ ਜੀਵ ਪੈਦਾ ਹੁੰਦਾ। ਕੋਈ ਗਲਿਆ ਹੋਇਆ ਪਹਿਲਾਂ ਉਹਨੂੰ ਖਾਣ ਵਾਸਤੇ ਪੈਦਾ ਹੋਇਆ। ਜੋ ਖੁਰਾਕ ਹੈ, ਜੀਵ ਬਾਅਦ ਚ ਹੁੰਦਾ ਹੈ। ਜਿੱਥੇ ਕੁਝ ਖਾਣ ਨੂੰ ਹੈ, ਜੀਵ ਉੱਥੇ ਪੈਦਾ ਹੁੰਦਾ, ਹੋਰ ਤਾਂ ਹੋ ਹੀ ਨਹੀਂ ਸਕਦਾ। ਸੈਲ ਪੱਥਰ ਮਹਿ ਜੰਤ ਉਪਾਏ।
ਤਾ ਕਾ ਰਿਜਕ
ਉਹ ਰਿਜ਼ਕ ਪਹਿਲਾਂ ਪਿਆ ਸੀ, ਜੀਵ ਤਾਂ ਬਾਅਦ ਚ ਬਣਾਇਆ ਉੱਥੇ। ਜਿਹਨੇ ਜੀਵ ਬਣਾਉਣ ਨੂੰ ਪਤਾ ਨਹੀਂ ਹੈ ਵੀ ਇੱਥੇ ਖਾਊ ਕੀ ਉਹ। ਜੀਵ ਉੱਥੇ ਜਾਊ ਕੀ ਕਰਨ, ਇੱਥੇ ਉਹਦੀ ਖੁਰਾਕ ਹੈ ਨਹੀਂ। ਜਾਂ ਜੀਵ ਜਾਂਦੇ ਨੇ, ਪਹਿਲਾਂ ਖੁਰਾਕ ਦੇਖ ਕੇ ਹੀ ਜਾਂਦੇ ਨੇ। ਜੇ ਰੜਾ ਹੋਵੇ ਸੜਕ ਤੇ, ਕੋਈ ਦੇਖੇ ਡੰਗਰ? ਅੜੀ ਸੜਕ ਹੈ ਜੀਟੀ ਰੋਡ ਤੇ, ਚੁਗਦਾ ਦੇਖਿਆ ਕੋਈ? ਕਿਉਂ ਨਹੀਂ ਜਾਂਦੇ ਉੱਥੇ, ਕਿਉਂ ਨਹੀਂ ਥੱਲੇ ਮੂੰਹ ਮਾਰਦੇ? ਉਹਦੇ ਕਹਾ ਘਾਹ ਹੈ, ਮੂੰਹ ਕਾਹਤੇ ਮਾਰਨ? ਆ ਸਾਈਡ ਤੇ ਜਿੱਥੇ ਘਾਹ ਹੈ ਉੱਥੇ ਚੁਗਦੇ ਨੇ, ਵਿਚਾਲੇ ਘਾਹ ਹੈ ਉੱਥੇ ਚੁਗਦੇ ਨੇ। ਉਹ ਜੀਵ ਵੀ ਉੱਥੇ ਹੀ ਜਾਂਦੇ ਨੇ ਜਿੱਥੇ ਖਾਣ ਨੂੰ ਕੁਝ ਹੋਵੇ। ਜਨਮ ਉੱਥੇ ਲੈਂਦਾ ਜਿੱਥੇ ਪਹਿਲਾਂ ਉਹਦੀ ਖੁਰਾਕ ਹੋਵੇ। ਉਹ ਹੁਣ ਵੀ ਤਾਂ ਜੀਵ ਉਹੀ ਹੈ, ਉਹਨੂੰ ਹੁਣ ਨਹੀਂ ਗਿਆਨ। ਇਹ ਗਿਆਨ ਉਹਨੂੰ ਪਹਿਲਾਂ ਤੋਂ ਹੀ ਹੈ। ਹੁਣ ਵੀ ਉਹੀ ਜੀਵ ਹੈ ਸਰੀਰ ਦੇ ਵਿੱਚ। ਹੁਣ ਜਿੱਥੇ ਕੋਈ ਖਾਣ ਨੂੰ ਉੱਥੇ ਮੂੰਹ ਮਾਰਦਾ। ਸੜਕ ਦੇ ਉੱਤਰ ਮੂੰਹ ਚੱਕ ਕੇ ਭੱਜੀ ਜਾਂਦੇ ਨੇ ਘੋੜੇ। ਜਿੱਥੇ ਘਾਹ ਹੋਵੇ ਉੱਥੇ ਥੱਲੇ ਨੂੰ ਝਾਕਦੇ ਨੇ, ਜਾਂ ਗਲ ਤੋਂ ਫੜਿਆ ਹੋਇਆ ਹੋਵੇ, ਉਹ ਖਾਣ ਨੂੰ ਉੱਥੇ ਝਾਕੂਗਾ।
ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ।
ਉਹ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਉਹ ਜਿਹੜਾ ਸਤ ਸੰਗਤ ਦੇ ਵਿੱਚ ਮਿਲ ਜੂਗਾ, ਸੱਚ ਨਾਲ ਜੁੜੂਗਾ, ਉਹ ਤਰੂਗਾ। ਤੁਸੀਂ ਆ ਜਿਹੜਾ ਝੂਠ ਦੇ ਉਦਮ ਨੇ ਸਾਰੇ, ਇਹਦਾ ਕੋਈ ਫਾਇਦਾ ਨਹੀਂ ਹੈ, ਤਰਨ ਵਾਲੇ ਨਹੀਂ, ਡੁਬੋਣ ਵਾਲੇ ਨੇ।
ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ।
ਸੱਚ ਦੀ ਸੰਗਤ, ਇਹ ਸੱਚ ਸੰਗਤ ਇਹ ਹੈ ਕਿ ਸੈਲ ਪੱਥਰ ਮੇ ਜੰਤ ਉਪਾਏ ਤਾ ਕਾ ਰਿਜਕ ਆਗੇ ਕਰ ਧਰਿਆ। ਇਹ ਸੱਚ ਹੈ। ਇਸ ਗੱਲ ਨੂੰ ਮੰਨਣ ਨਾਲ ਆਪੇ ਤੁਸੀਂ ਸਮਝ ਜਾਓਗੇ ਕਿ ਉਹ ਜਿਹਨੇ ਪੈਦਾ ਕੀਤਾ ਫਿਕਰ ਉਹਨੂੰ ਹੈ।
ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ।
ਗੁਰ ਪ੍ਰਸਾਦ ਪਰਮ ਪਦ ਪਾਇਆ, ਗਿਆਨ ਦੀ ਕਿਰਪਾ ਨਾਲ ਪਰਮ ਪਦ ਦੀ ਪ੍ਰਾਪਤੀ ਹੁੰਦੀ ਹੈ। ਗਿਆਨ ਮਿਲੇ ਤਾਂ ਪਰਮ ਪਦ ਦੀ ਪ੍ਰਾਪਤੀ ਹੈ। ਪਰਮ ਪਦ ਕੀ ਹੁੰਦਾ? ਪਰਮ ਪਦ ਸਭ ਤੋਂ ਉੱਚੀ ਪਦਵੀ ਹੈ। ਪਰਮ ਪਦ ਇੱਕ ਹੋ ਜਾਣਾ ਪਰਮ ਪਦ, ਇੱਕ ਤੋਂ ਗਾਂਹ ਕੀ ਹੈ? ਗੁਰ ਪ੍ਰਸਾਦ ਪਰਮ ਪਦ। ਸੰਸਾਰ ਨੂੰ ਤਿਆਗ ਦੇਣਾ, ਆਪਣੀ ਮਰਜ਼ੀ ਛੱਡ ਦੇਣੀ, ਬਸ ਇਹ ਪਰਮ ਪਦ। ਸਰੈਂਡਰ ਹੋ ਜਾਣਾ ਗੁਰਬਾਣੀ ਦੇ ਸਾਹਮਣੇ, ਇਹ ਪਰ ਇਹਤੋਂ ਬੜੀ ਪਦਵੀ ਉਹ ਕੋਈ ਨਹੀਂ। ਹਰ ਕਾ ਜਨ ਬਣ ਜਾਣਾ, ਜਿਹਦਾ ਹੈ ਉਹਦਾ ਹੋ ਜਾਣਾ, ਸੱਚ ਨੂੰ ਮੰਨ ਲੈਣਾ, ਇਹ ਪਰਮ ਪਦ।
ਸੂਕੇ ਕਾਸ਼ਟ ਹਰਿਆ।
ਸੁੱਕਾ ਕਾਸ਼ਟ ਹੈ, ਫਿਰ ਜਲ ਬਿਨ ਸਾਗ ਕੁਮਲਾਵਤੀ, ਆਪੇ ਹਰਾ ਹੋਣ ਲੱਗ ਜਾਣਾ। ਸੱਚ ਨੂੰ ਛੱਡ ਕੇ ਹੀ ਕੁਮਲਾਉਂਦੀ ਹੈ ਇਹ। ਸੱਚ ਨਾਲ ਜੁੜ ਕੇ ਫਿਰ ਸੁੱਕਾ ਕਾਸ਼ਟ ਹਰਾ ਹੋ ਜਾਂਦਾ ਹੈ।
ਰਹਾਉ। ਜਨਨੀ ਪਿਤਾ ਲੋਕ ਸੁਤ ਬਨਤਾ ਕੋਇ ਨ ਕਿਸ ਕੀ ਧਰਿਆ।
ਹਾਂ, ਇੱਥੇ ਸਾਡੀ ਮਾਂ ਹੈ, ਜਨਨੀ ਹੈ, ਜਨਨੀ ਮਾਂ ਨੂੰ ਕਹਿੰਦੇ ਨੇ।
ਪਿਤਾ।
ਪਿਤਾ ਵੀ ਹੈ, ਉਹ ਲੋਕ ਵੀ ਨੇ, ਸੁੱਤ ਵੀ ਨੇ, ਬੱਚੇ, ਮੁੰਡੇ, ਬਨਤਾ ਘਰ ਵਾਲੀ ਵੀ ਹੈ।
ਲੋਕ ਕੋਇ ਨ ਕਿਸ ਕੀ ਧਰਿਆ।
ਕੋਈ ਕਿਸੇ ਦਾ ਨਹੀਂ ਹੈ ਅਸਲ ਦੇ ਵਿੱਚ, ਐਵੇਂ ਸਾਨੂੰ ਲੱਗਦਾ ਕੋਈ ਕਿਸੇ ਦੀ ਧਿਰ ਨਹੀਂ ਹੈ, ਕਿ ਕੋਈ ਕਿਸੇ ਦਾ ਆਸਰਾ ਨਹੀਂ ਹੈ। ਬਈ ਬੱਚੇ ਸਾਡਾ ਆਸਰਾ ਕਰਨਗੇ, ਕੱਲ੍ਹ ਨੂੰ ਬਣਨਗੇ, ਇਹ ਆ ਬੱਚੇ ਕਹਿਣ ਮਾਂ ਬਾਪ, ਬਾਪ ਚਲਿਆ ਗਿਆ ਸਿਰ ਤੋਂ, ਹੁਣ ਇਹਨੂੰ ਕੌਣ ਪਾਲੂਗਾ? ਇਹ ਸਭ ਸਾਡੀਆਂ ਗੱਲਾਂ ਅਗਿਆਨਤਾ ਦੀਆਂ ਨੇ। ਕੋਈ ਕਿਸੇ ਦਾ ਆਧਾਰ ਨਹੀਂ ਹੈ। ਇਹ ਤਾਂ ਜਿਹਨੇ ਪੈਦਾ ਕੀਤੇ ਨੇ ਨਾ, ਉਹੀ ਸਭ ਦਾ ਆਧਾਰ ਹੈ।
ਸਿਰ ਸਿਰ ਰਿਜਕ ਸੰਬਾਹੇ ਠਾਕੁਰ ਕਾਹੇ ਮਨ ਭਉ ਕਰਿਆ।
ਕੱਲੇ ਕੱਲੇ ਨੂੰ ਰਿਜ਼ਕ ਠਾਕੁਰ ਦੇ ਰਿਹਾ ਤੇ ਭੇਜਣਾ ਤਾਂ ਰਿਜ਼ਕ ਉਹਨੇ। ਜੇ ਜਿਹੜੇ ਲੋਕ ਇਹ ਗੱਲ ਕਰਦੇ ਨੇ ਵੀ ਜ਼ਿਆਦਾ ਆਬਾਦੀ ਹੋਊ, ਘੱਟ ਆਬਾਦੀ ਐ ਹੋ ਜੂ, ਸਭ ਬਕਵਾਸ ਹੈ ਇਹਨਾਂ ਦਾ। ਆਹ ਗੁਰਬਾਣੀ ਦੀ ਪੰਕਤੀ ਸਾਫ਼ ਕਰਦੀ ਹੈ ਇਸ ਗੱਲ। ਤੇ ਹੁਣ ਪਛਤਾਉਣ ਲੱਗ ਗਏ।
ਆਬਾਦੀ ਘਟਣੀ ਨਹੀਂ ਚਾਹੀਦੀ। ਐਨੀ ਸਾਡੇ ਕੋਲ ਜ਼ਮੀਨ ਹੈ, ਇੱਥੇ ਤਾਂ ਬਹੁਤ ਜ਼ਿਆਦਾ ਕੁਝ ਪੈਦਾ ਹੋ ਸਕਦਾ ਹੈ। ਆਬਾਦੀ ਦੇ ਖਿਲਾਫ ਬੋਲਣਾ ਬੇਵਕੂਫੀ ਦੇ ਸਿਵਾ ਕੁਝ ਨਹੀਂ ਸੀ। ਕੁਦਰਤ ਦੇ ਖਿਲਾਫ ਬੋਲਣਾ ਬੇਵਕੂਫੀ ਦੇ ਸਿਵਾ ਕੁਝ ਵੀ ਨਹੀਂ ਹੁੰਦਾ। ਜ਼ਿਆਦਾ ਆਦਮੀ ਐਸ਼ ਪ੍ਰਸਤੀ ਵੱਲ ਨੂੰ ਵਧਣਾ, ਇਹ ਬੇਵਕੂਫੀ ਦੇ ਸਿਵਾ ਕੁਝ ਵੀ ਨਹੀਂ ਹੁੰਦਾ। ਸਾਦਾ ਜੀਵਨ ਛੱਡ ਕੇ ਬੇਵਕੂਫੀ ਦੇ ਸਿਵਾ ਕੁਝ ਵੀ ਨਹੀਂ ਹੁੰਦਾ। ਅਸੀਂ ਲੋੜਾਂ ਹੀ ਇੰਨੀਆਂ ਵਧਾ ਲਈਆਂ ਕਿ ਅਸੀਂ ਆਬਾਦੀ ਘਟਾਉਣ ਲੱਗੇ, ਸਾਨੂੰ ਘਟਾਉਣੀ ਪਈ। ਲੋੜਾਂ ਨਹੀਂ ਸੀ ਵਧਾਉਣੀਆਂ, ਆਬਾਦੀ ਨਹੀਂ ਸੀ ਘਟਾਉਣੀ। ਚਾਹੀਦਾ ਸੀ ਲੋੜਾਂ ਨਹੀਂ ਸੀ ਵਧਾਉਣੀਆਂ, ਆਬਾਦੀ ਨਹੀਂ ਸੀ ਘਟਾਉਣੀ। ਜਦ ਮੈਨੂੰ ਚਾਹੀਦਾ ਹਵਾਈ ਜਹਾਜ਼ ਹੈ ਘੁੰਮਣ ਫਿਰਨ ਨੂੰ, ਤੇ ਮੇਰੀ ਲੋੜ ਹੈ ਐਡੀ, ਆਬਾਦੀ ਆਪੇ ਘਟੂ। ਮੈਨੂੰ ਚਾਹੀਦੀ ਹੈ ਕਾਰ, ਖਰਚਾ ਇੰਨਾ, ਤੇ ਫਿਰ ਉਹ ਕਿੰਨੇ ਬੰਦੇ ਦਾ ਖਰਚਾ ਮੈਂ ਇਕੱਲਾ ਕਰਦਾ? ਜੇ ਉਹ ਕਾਰ ਦੀ ਬਜਾਏ ਮੈਂ ਪੈਦਲ ਚੱਲਾਂ ਜਾਂ ਸਾਈਕਲ ਤੇ ਚੱਲਾਂ, ਤੇ ਉਹ ਕਾਰ ਦੇ ਖਰਚੇ ਨਾਲ ਕਿੰਨੇ ਜਵਾਕ ਪੜ੍ਹ ਜਾਂਦੇ ਨੇ? ਇੱਧਰ ਨੂੰ ਕਿਉਂ ਨਹੀਂ ਅਕਲ ਨੇ ਕੰਮ ਕੀਤਾ? ਕਿਉਂ? ਉਹ ਜਿਹੜੇ ਬੈਠੇ ਨੇ ਉੱਥੇ ਮਾਇਆਧਾਰੀ ਵਿਦਵਾਨ, ਉਹਨਾਂ ਨੇ ਕਾਰਾਂ ਵੇਚਣੀਆਂ ਨੇ ਆਪਣੀਆਂ, ਉਹਨਾਂ ਦਾ ਆਪਣੇ ਬਿਜ਼ਨਸ ਦਾ ਫਾਇਦਾ। ਲੀਡ ਉਹ ਕਰ ਰਹੇ ਨੇ ਇਹਨਾਂ ਨੂੰ, ਸੰਸਾਰ ਨੂੰ ਲੀਡ ਕੌਣ ਕਰ ਰਿਹਾ? ਵਿਦਵਾਨ, ਮਾਇਆਧਾਰੀ। ਉਹਨਾਂ ਦੀ ਲੀਡਰਸ਼ਿਪ 'ਚ ਜੋ ਕੁਝ ਸੰਸਾਰ ਨੇ ਕੀਤਾ, ਗਲਤ ਕੀਤਾ, ਗੁਰਬਾਣੀ ਦੇ ਉਲਟ ਕੀਤਾ। ਹੁਣ ਭੁਗਤਦੇ ਨੇ, ਭੁਗਤਣਗੇ ਅਜੇ ਇਹ। ਘੱਟ ਅਕਲ ਦੇ ਆਦਮੀ, ਦਵਾਈਆਂ ਵੇਚਣੀਆਂ ਸੀ ਆਪਣੀਆਂ, ਕੀਟਨਾਸ਼ਕ ਪ੍ਰਚਾਰ ਕਰਤਾ, ਹੁਣ ਕਹਿੰਦੇ ਸਾਰਾ ਪਾਣੀ ਖਰਾਬ ਹੋ ਗਿਆ। ਹੁਣ ਕੀ ਹੋ ਗਿਆ? ਸੁੱਤੇ ਪਏ ਤੇ ਜਦ ਇਹ ਸਭ ਜਿਹੜੇ ਆਦਮੀ ਨੇ, ਮਾਇਆਧਾਰੀ ਨੇ, ਇਹ ਇੱਕ ਦੂਏ ਦੇ ਦੁਸ਼ਮਣ ਨੇ, ਇੱਕ ਦੂਏ ਦੇ ਦੁਸ਼ਮਣ। ਦੁਨੀਆ ਮਰ ਜੇ ਪਈ ਮਰ ਜੇ, ਮੇਰੇ ਕੋਲ ਮਾਇਆ ਆ ਜਾਏ, ਨੁਕਸਾਨ ਹੋ ਜਾਏ ਪਿਆ ਹੋ ਜਾਏ। ਆਹ ਦੁੱਧ ਨਕਲੀ ਨਹੀਂ ਬਣਾਉਂਦੇ, ਘਿਓ ਨਕਲੀ ਨਹੀਂ ਬਣਾਉਂਦੇ, ਕੀ ਨਹੀਂ ਕਰਦੇ, ਮਿਲਾਵਟ ਕੀ ਨਹੀਂ ਕਰਦੇ? ਕਾਹਦੇ ਵਾਸਤੇ? ਪੈਸੇ ਵਾਸਤੇ। ਇੰਨੀ ਪੈਸੇ ਦੀ ਜਿਹੜੀ ਇਹਨਾਂ ਨੇ ਭੁੱਖ ਵਧਾ ਲਈ, ਇਹ ਆਪਣੀ ਮੌਤ ਹੈ ਇਹਨਾਂ ਸਾਰਿਆਂ ਦੀ। ਉਹ ਮਿਨਿਸਟਰ ਨੇ, ਉਹ ਖਾ ਜਾਂਦੇ ਨੇ ਪੈਸੇ। ਉਧਰ ਫਿਰ ਜਵਾਕਾਂ ਨੇ, ਉਹ ਜਿਹੜੇ ਬਹੁਤੇ ਗਰੀਬ ਨੇ, ਉਹਨਾਂ ਨੇ ਹਥਿਆਰ ਚੱਕ ਲਏ ਮਰਨ ਮਾਰਨ ਨੂੰ, ਮਰ ਗਏ ਨਾ ਆਪੇ ਟਕਰਾ ਕੇ। ਇਹ ਇਹਨਾਂ ਦੀ ਅਕਲ ਚੋਂ ਇਹਨਾਂ ਦੀ ਮੌਤ ਪੈਦਾ ਹੁੰਦੀ ਹੈ। ਸੰਸਾਰੀ ਅਕਲ ਚੋਂ ਸੰਸਾਰ ਦੀ ਮੌਤ ਪੈਦਾ ਹੁੰਦੀ ਹੈ। ਸਾਡੀ ਅਕਲ ਸਾਡੀ ਉਹ ਮੌਤ ਹੈ, ਗੁਰਬਾਣੀ ਇਹ ਮੰਨਦੀ ਹੈ। ਆਦਮੀ ਦੀ ਅਕਲ, ਆਦਮੀ ਦੇ ਵਿੱਚ ਆਦਮੀ ਦੀ ਮੌਤ ਛੁਪੀ ਹੋਈ ਹੈ। ਆਦਮੀ ਦੀ ਮਰਜ਼ੀ ਵਿੱਚ ਆਦਮੀ ਦੀ ਮੌਤ ਛੁਪੀ ਹੋਈ ਹੈ। ਆਦਮੀ ਦੀ ਕਲਪਨਾ ਹੀ ਆਦਮੀ ਦਾ ਕਾਲ ਹੈ। ਉੱਥੇ ਆ ਗਈ ਨਾ ਗੱਲ, ਕਾਲ ਕਲਪਨਾ ਕਦੇ ਨਾ ਖਾਏ। ਜੋ ਆਦਮੀ ਕਲਪਨਾ ਕਰਦਾ, ਦਰਅਸਲ ਉਹਦਾ ਕਾਲ ਹੈ। ਇਹ ਸਾਰਾ ਕਲਪਨਾ ਦੇ ਵਿੱਚੋਂ ਹੀ ਹੈ ਸਾਰਾ ਸੰਸਾਰ ਖੜ੍ਹਾ। ਜੋ ਤਰੱਕੀ ਹੋਈ ਹੈ, ਕਲਪਨਾ ਦੇ ਵਿੱਚੋਂ ਹੋਈ ਹੋਈ ਹੈ।
ਇਹ ਤਾਂ ਇਹਨਾਂ ਦੀ ਮੌਤ ਹੈ, ਸੰਸਾਰ ਦੀ ਮੌਤ ਹੈ ਇਹਦੇ ਵਿੱਚ। ਜ਼ਿੰਦਗੀ ਕਿੱਥੇ ਸੀ? ਜ਼ਿੰਦਗੀ ਸੀ ਇਹਦੇ ਵਿੱਚ। ਤਾਂ ਹੁਣ ਇਹਦੀ ਲੋੜ ਮਹਿਸੂਸ ਹੋਈ ਹੈ ਵੀ ਉਲਟੇ ਰਾਹ ਮੰਨ ਗਏ, ਉੱਤੋਂ ਉਲਟੇ ਰਾਹ ਚੱਲ ਗਏ ਅਸੀਂ। ਹੁਣ ਗੁਰਬਾਣੀ ਦੇ ਅਰਥਾਂ ਦੀ ਲੋੜ ਪਈ ਹੈ ਵੀ ਇਹ ਬਚਾ ਸਕਦੀ ਹੈ, ਵਰਨਾ ਸੰਸਾਰ ਨਹੀਂ ਬਚਦਾ ਹੁਣ। ਚਲੋ ਅਗਾਂਹ, ਚਲੋ। ਹੁਣ ਖਤਰਾ ਹੋ ਗਿਆ ਐਟਮ, ਉਹਨਾਂ ਦੇ ਹਥਿਆਰ ਹੱਥ ਨਾ ਲੱਗ ਜਾਣ ਅੱਤਵਾਦੀਆਂ ਦੇ। ਅੱਤਵਾਦ ਪੈਦਾ ਕਿਉਂ ਹੋਇਆ? ਕਹਿੰਦੇ ਵੀ ਰਹੇ ਲੋਕ ਵੀ ਇਹਦੀ ਜੜ੍ਹ ਲੱਭੋ, ਜੜ੍ਹ ਲੱਭੋ, ਜੜ੍ਹ ਕਰੋ, ਗੌਰ ਨਹੀਂ ਕੀਤੀ। ਉਧਰ ਨੂੰ ਨਹੀਂ ਜਾਂਦੇ। ਜੇ ਉਧਰ ਨੂੰ ਜਾਣਗੇ, ਆਪਣੇ ਤੇ ਪਾਬੰਦੀ ਲਾਉਣੀ ਪੈਂਦੀ ਹੈ, ਜਿਹਨਾਂ ਕੋਲ ਪਾਵਰ ਹੈ। ਮੇਰੇ ਤੇ ਪਾਵਰ, ਮੇਰੀ ਮਰਜ਼ੀ ਤੇ ਪਾਵਰ, ਮੇਰੀ ਮਰਜ਼ੀ ਤੇ ਲਗਾਮ ਨਾ ਕਸੀ ਜਾਵੇ। ਮੇਰੀ ਮਰਜ਼ੀ ਦਾ ਘੋੜਾ ਹੈ, ਜਿਹੜਾ ਮਨ ਦਾ ਘੋੜਾ ਹੈ, ਇਹਦੇ ਤੇ ਲਗਾਮ ਨਾ ਪਾਵੇ ਕੋਈ। ਮੈਂ ਤੇ ਲਗਾਮ ਨਹੀਂ ਪੈਣ ਦੇਣੀ ਕਿਸੇ ਦੀ। ਬਸ ਆਹ ਗੱਲ ਹੈ। ਇਹ ਲਗਾਮ ਪਾਉਣ ਨੂੰ ਕਹਿੰਦੀ ਹੈ ਮਨ। ਮਨ ਕਿਸੇ ਦਾ ਵੀ ਬੇਕਾਬੂ ਨਹੀਂ ਚਾਹੀਦਾ। ਸੰਸਾਰ ਕਹਿੰਦਾ ਮੇਰਾ ਮਨ ਨੂੰ ਕਾਬੂ ਕਰ ਕੌਣ ਸਕਦਾ ਹੈ? ਮੈਂ ਆਪਣਾ ਕਿਸੇ ਦੇ ਕਾਬੂ ਹੋਣ ਨਹੀਂ ਦੇਣਾ। ਬਸ ਇਸ ਗੱਲ ਦੇ ਵਿੱਚ ਲੜਾਈ ਹੈ, ਹੋਰ ਕਾਹਦੀ ਲੜਾਈ? ਬੇਕਾਬੂ ਮਨ ਆਪਸ ਵਿੱਚ ਹੀ ਮਰ ਜਾਂਦੇ ਹੁੰਦੇ ਨੇ ਲੜ ਕੇ। ਬੇਕਾਬੂ ਮਨ ਮੌਤ ਪੈਦਾ ਕਰਦਾ ਹੁੰਦਾ ਹੈ, ਆਪਣੀ ਵੀ, ਸੰਸਾਰ ਦੀ ਵੀ। ਬੇਕਾਬੂ ਨੇ ਮਨ ਸਾਰਿਆਂ ਦੇ।
ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ।
ਰਿਜ਼ਕ ਤਾਂ ਸਾਰਿਆਂ ਨੂੰ ਠਾਕੁਰ ਭੇਜਦਾ, ਕੱਲੇ ਕੱਲੇ ਦੇ ਸਿਰ ਤੇ। ਜਿਵੇਂ ਰਾਸ਼ਨ ਕਾਰਡ ਬਣੇ ਨਹੀਂ ਹੋਏ?
ਕਾਹੇ ਮਨ ਭਉ ਕਰਿਆ।
ਰਾਸ਼ਨ ਕਾਰਡ ਜਿੰਨੇ ਜੀ ਨੇ ਉਹਨਾਂ ਦਾ ਰਾਸ਼ਨ ਮਿਲ ਜਾਣਾ। ਫਿਰ ਤੁਹਾਨੂੰ ਕਾਹਦੀ ਚਿੰਤਾ ਪਈ ਹੋਈ ਹੈ? ਇਹਨਾਂ ਨੂੰ ਕਾਹਦੀ ਚਿੰਤਾ ਸੀ ਜਿਹੜੇ ਰੌਲਾ ਪਾਉਂਦੇ ਸੀ? ਇਹ ਗੱਲ ਤੇ ਵਿਸ਼ਵਾਸ ਨਹੀਂ ਸੀ ਇਹਨਾਂ ਨੂੰ। ਇਸ ਗੱਲ ਤੇ ਵਿਸ਼ਵਾਸ ਨਹੀਂ ਸੀ। ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਇਹਨਾਂ ਨੇ ਤਾਂ ਡਰ ਪੈਦਾ ਕੀਤਾ ਸੰਸਾਰ ਨੂੰ, ਹੁਣ ਵੀ ਕਰ ਰਹੇ ਨੇ। ਤੇ ਅੱਗੋਂ ਕੀ ਨਿਕਲਿਆ? ਅੱਗੋਂ ਮੌਤ। ਜਾ ਕਿੱਧਰ ਰਹੇ ਨੇ? ਮੌਤ ਵੱਲ ਨੂੰ। ਜਾਣਾ ਹੀ ਸੀ ਮੌਤ ਵੱਲ ਨੂੰ, ਜਾਂਦੇ ਹੀ ਹੁੰਦੇ ਨੇ। ਪਤਾ ਲੱਗ ਜੂ ਸੰਸਾਰ ਦੀ ਅਕਲ ਕੀ ਹੈ ਤੇ ਗੁਰਬਾਣੀ ਕੀ ਹੈ।
ਊਡੇ ਊਡ ਆਵੈ ਸੈ ਕੋਸਾਂ, ਤਿਸ ਪਾਛੈ ਬਚਰੇ ਛਰਿਆ।
ਦੇਖੋ, ਤੁਹਾਡੇ ਸਾਹਮਣੇ ਦਿਖਾਇਆ ਹੋਇਆ, ਕੂੰਜਾਂ ਨੇ ਆਪਣੇ ਆਂਡੇ ਛੱਡ ਕੇ, ਬੱਚੇ ਛੱਡ ਕੇ ਸੈਂਕੜੇ ਕੋਹਾਂ ਤੇ ਆ ਜਾਂਦੀਆਂ ਨੇ। ਫਿਰ ਵੀ ਬੱਚੇ ਉਹਨਾਂ ਦੇ ਆਪੇ ਨਿਕਲਦੇ ਨੇ, ਆਪੇ ਪਲ ਜਾਂਦੇ ਨੇ। ਕੌਣ ਪਾਲਦਾ ਉਹਨਾਂ ਨੂੰ? ਊਡੇ ਊਡ ਆਵੈ ਸੈ ਕੋਸਾਂ, ਕੂੰਜਾਂ ਉੜ ਕੇ ਸੈ ਕੋਸਾਂ ਤੇ ਆ ਜਾਂਦੀਆਂ ਨੇ, ਬੱਚੇ ਪਿੱਛੇ ਛੱਡ ਆਉਂਦੀਆਂ ਨੇ। ਤਿਨ ਕਵਣ ਖਿਲਾਵੈ, ਕਵਣ ਜਗਾਵੈ, ਉਹਨਾਂ ਨੂੰ ਕੌਣ ਖਿਲਾਉਂਦਾ, ਕੌਣ ਜਗਾਉਂਦਾ? ਜਿਹਨੇ ਪੈਦਾ ਕੀਤੇ ਨੇ, ਫਿਕਰ ਉਹਨੂੰ ਹੈ, ਤੁਸੀਂ ਕਿਉਂ ਚਿੰਤਾ ਕਰਦੇ ਹੋ?
ਮਨ ਮਹਿ ਸਿਮਰਨ ਕਰਿਆ।
ਕਦੇ ਸੋਚਿਆ ਤੁਸੀਂ, ਇਹ ਗੱਲ ਵਿਚਾਰੀ ਹੈ? ਇਹ ਸ਼ਬਦ ਨੂੰ ਜੇ ਸੰਸਾਰ ਪੜ੍ਹ ਲੈਂਦਾ, ਇਹ ਤੇ ਵਿਸ਼ਵਾਸ ਕਰ ਲੈਂਦੇ, ਤਾਂ ਅੱਜ ਸੰਸਾਰ ਦੀ ਹਿਸਟਰੀ, ਸੰਸਾਰ ਦਾ ਨਕਸ਼ਾ ਕੁਝ ਹੋਰ ਹੁੰਦਾ।
ਅੱਜ ਜਿਹੜੀ ਹਾਲਾਤ ਅੱਜ ਪੈਦਾ ਹੋਏ, ਇਹ ਨਹੀਂ ਸੀ ਪੈਦਾ ਹੋਣਾ। ਇਹ ਤਾਂ ਪਿਆ ਗ੍ਰੰਥ ਵਿੱਚ ਹੀ ਪਿਆ। ਗਿਆਨ ਗ੍ਰੰਥਾਂ ਵਿੱਚ ਰਹਿ ਜਾਂਦਾ ਹੈ। ਜਿਹੜੇ ਵਿਦਵਾਨ ਨੇ, ਮਨਮੁਖ ਨੇ ਨਾ, ਇਹ ਆਪਣਾ ਰੌਲਾ, ਕਿਉਂਕਿ ਮੀਡੀਆ ਇਹਨਾਂ ਕੋਲ ਹੁੰਦਾ, ਪਾਵਰ ਇਹਨਾਂ ਕੋਲ ਹੁੰਦੀ ਹੈ, ਰੌਲਾ ਹੀ ਪਾ ਰੱਖਦੇ ਨੇ। ਸੱਚ ਨੂੰ ਰੌਲੇ ਦੇ ਵਿੱਚ ਰੱਖਦੇ ਨੇ ਸਾਰੇ ਲੋਕ। ਅੱਗੇ ਕੀ ਹੁੰਦੀ? ਅੱਗੇ ਹੁੰਦੀ ਹੈ ਮੌਤ ਫਿਰ ਇਹਨਾਂ ਦੀ। ਵਿੱਚੋਂ ਕੀ ਨਿਕਲਦਾ? ਉਹਦੇ ਵਿੱਚੋਂ ਨਿਕਲਦੀ ਹੈ ਮੌਤ, ਹੋਰ ਕੁਝ ਵੀ ਨਹੀਂ। ਡਿਪਰੈਸ਼ਨ ਇਹ ਵੀ ਮੌਤ ਹੈ, ਹਾਰਟ ਅਟੈਕ ਇਹ ਵੀ ਮੌਤ ਹੈ, ਕੈਂਸਰ ਇਹ ਵੀ ਮੌਤ ਹੈ, ਇੰਨੀਆਂ ਬਿਮਾਰੀਆਂ ਇਹ ਵੀ ਮੌਤ ਹੈ। ਇਹ ਸਾਰੀਆਂ ਇਸੇ ਚੋਂ ਨਿਕਲੀਆਂ ਹੋਈਆਂ ਨੇ। ਸਭ ਕੁਝ ਇਸੇ ਚੋਂ ਨਿਕਲਦਾ, ਫਿਰ ਮੌਤ ਹੀ ਨਿਕਲਣੀ ਹੈ, ਵਿੱਚੋਂ ਕੀ ਨਿਕਲਣਾ? ਦੁੱਖ ਔਰ ਮੌਤ, ਦੋ ਚੀਜ਼ਾਂ ਨਿਕਲਦੀਆਂ ਨੇ। ਮੌਤ ਆਖਰੀ ਚੀਜ਼ ਹੈ। ਉਹ ਦੁੱਖ ਵੀ ਰੋਜ਼ ਦਾ ਮਰਨਾ, ਹੌਲੀ ਹੌਲੀ ਮਰਨਾ, ਦੁੱਖ ਵੀ ਮੌਤ। ਮੌਤ ਤਾਂ ਦੁੱਖ ਨਾਲੋਂ ਚੰਗੀ ਹੈ। ਮੌਤ ਨੂੰ ਤਾਂ ਮੁਕਤੀ ਮੰਨਦੇ ਨੇ ਉਹ, ਛੁਟਕਾਰਾ ਤਾਂ ਹੋਇਆ। ਜਿਉਂਦੇ ਜਲਣੋਂ ਮਰਿਆ ਹੋਇਆ ਜਲਦਾ ਤਾਂ ਠੀਕ ਹੈ। ਮਰਿਆ ਹੋਇਆ ਕਦੇ ਬੂ ਬੂ ਕਰਦਾ ਜਲਦਾ। ਬਸ ਫਿਰ ਇਹ ਜਿਉਂਦਾ ਹੀ ਜਾਲਦੀ ਹੈ ਚਿੰਤਾ। ਚਿੰਤਾ ਤਾਂ ਜਿਉਂਦੇ ਨੂੰ ਜਾਲਦੀ ਹੈ। ਜਿਵੇਂ ਜਿਉਂਦੇ ਨੂੰ ਜਾਲੀਏ ਤੇ ਚੀਕਾਂ ਮਾਰਦਾ, ਮਰੇ ਨੂੰ ਕੋਈ ਜਾਲਦਾ, ਉਹਨੂੰ ਕੀ ਪਤਾ ਕੀ ਹੋਇਆ ਕੀ ਨਾ ਹੋਇਆ।
ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ।
ਸਭ ਨਿਧਾਨ, ਜਿੰਨੇ ਖਜ਼ਾਨੇ ਨੇ ਸੰਸਾਰ ਦੇ, ਦੀਂਹਦੇ ਨੇ ਲੋਕਾਂ ਨੂੰ, ਇਹਨਾਂ ਦੇ ਕਬਜ਼ੇ 'ਚ ਨਹੀਂ ਹਨ, ਇਹਨਾਂ ਨੂੰ ਭੁਲੇਖਾ ਹੈ। ਸਾਨੂੰ ਭੁਲੇਖਾ ਸਾਡੇ ਕਬਜ਼ੇ 'ਚ ਨੇ। ਸਭ ਨਿਧਾਨ 10 ਅਸ਼ਟ ਸਿਧਾਨ, 18 ਹੀ ਸਿੱਧੀਆਂ, ਸਾਰੇ ਖਜ਼ਾਨੇ ਠਾਕੁਰ ਦੇ ਕਬਜ਼ੇ 'ਚ ਨੇ, ਤੁਹਾਨੂੰ ਠਾਕੁਰ ਨਹੀਂ ਦੀਂਹਦਾ। ਠਾਕੁਰ ਕਰ ਤਲ ਧਰਿਆ, ਉਹਦੀ ਹੱਥ ਦੀ ਹਥੇਲੀ ਦੇ ਉੱਤੇ ਰੱਖੇ ਨੇ, ਉਹਦੇ ਹੁਕਮ ਵਿੱਚ ਨੇ, ਹੁਕਮ ਹੱਥ ਹੈ ਉਹਦਾ। ਦੇਖੋ ਨਾ, ਮੁੱਠੀ ਭਰ ਕੇ ਦੇ ਦਿੱਤੀ। ਹੁਕਮ ਅਸਲ ਮੁੱਠੀ ਤਾਂ ਹੁਕਮ ਨਾਲ ਚੱਲਦੀ ਹੈ, ਮੁੱਠੀ ਕਾਹਨੂੰ ਚੱਲਦੀ ਹੈ? ਮੁੱਠੀ ਚਲਾਉਣ ਵਾਲਾ ਹੋਰ ਬੈਠਾ ਅੰਦਰ। ਹੱਥ ਨਹੀਂ ਚੱਲਿਆ, ਹੁਕਮ ਚੱਲਿਆ। ਹੱਥ ਦਾ ਹੁਕਮ ਹੁੰਦਾ। ਸਾਡਾ ਵੀ ਹੱਥ ਜਿਹੜਾ ਹੁਕਮ ਹੀ ਮੰਨਦਾ ਹੈ, ਇਹ ਹੱਥੇ ਹੁਕਮ ਹੈ। ਉਹਦੇ ਹੁਕਮ ਦੇ ਅੰਡਰ ਨੇ ਭਾਈ ਇਹ ਸਾਰੇ।
ਜਨ ਨਾਨਕ ਬਲ ਬਲ ਸਦ ਬਲ ਜਾਈਐ।
ਸਭ ਨਿਧਾਨ 10 ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ, ਉਹਦੇ ਹੱਥ ਦੀ ਹਥੇਲੀ ਤੇ ਰੱਖੇ ਨੇ, ਉਹਦੀ ਮੁੱਠੀ 'ਚ ਨੇ, ਜਿਹਨੂੰ ਮਰਜ਼ੀ ਦਵੇ, ਜਿਹਨੂੰ ਮਰਜ਼ੀ ਨਾ ਦਵੇ।
ਤਾਂ ਮਰਜ਼ੀ ਨਾਲ ਮਿਲਦੇ ਨੇ। ਜਨ ਨਾਨਕ ਬਲ ਬਲ ਸਦ ਬਲ ਜਾਈਏ,
ਤੇਰਾ ਅੰਤ ਨ ਪਾਰਾਵਰਿਆ।
ਇਸ ਕਰਕੇ ਨਾਨਕ ਕਹਿੰਦਾ ਭਾਈ ਜਿਹੜਾ ਉਹਦੇ ਕੁਰਬਾਨ ਨੇ ਕੁਰਬਾਨ ਅਸੀਂ ਕਹਿ ਸਕਦੇ ਹਾਂ, ਕੀ ਕਹੀਏ? ਬਲ ਬਲ ਸਦ ਬਲ ਜਾਈਏ, ਤੇਰਾ ਅੰਤ ਨ ਪਾਰਾਵਰਿਆ, ਤੂੰ ਕਿਸੇ ਨੂੰ ਨਹੀਂ ਦੀਂਹਦਾ, ਸਾਰੇ ਧੋਖੇ 'ਚ ਨੇ।
ਤੇਰਾ ਅੰਤ ਨ ਪਾਰਾਵਰਿਆ।
ਔਰ ਗੱਲ ਅਸਲ ਆਹ ਹੈ, ਅਸਲ ਗੱਲ ਆਹ ਹੈ, ਲੋਕਾਂ ਨੂੰ ਫੇਰ ਭੁਲੇਖਾ। ਲੋਕ ਕਹਿੰਦੇ ਨੇ ਮੈਂ ਦਿੰਦਾ, ਕੋਈ ਕਹਿੰਦਾ ਮੇਰਾ, ਕੋਈ ਕਹਿੰਦਾ ਇਹਦਾ। ਦੁਨੀਆ ਕੀ ਕਹਿੰਦੀ ਹੈ, ਅਸਲੀਅਤ ਕੀ ਹੈ? ਇਹ ਤੀਸਰੀ ਅੱਖ ਖੁੱਲ੍ਹੀ ਹੈ। ਜਿਹੜਾ ਬੋਲ ਰਿਹਾ ਉਹਦੀ ਤੀਜੀ ਅੱਖ ਖੁੱਲ੍ਹੀ ਹੈ। ਉਹ ਤੀਜੀ ਨਾਲ ਦੇਖਦਾ ਸੀ, ਇਹਨਾਂ ਦੋ ਨਾਲ ਦੇਖਦੇ। ਹੁਣ ਜਿਹੜੀ ਤੀਜੀ ਅੱਖ ਹੈ ਉਹਦੇ ਨਾਲ ਦੀਂਹਦਾ ਉਹ। ਨਾਨਕ ਸੇ ਅੱਖੜੀਆਂ ਬਿਅੰਨ, ਕਹਿੰਦੇ ਉਹ ਤਾਂ ਅੱਖਾਂ ਦੂਜੀਆਂ ਨੇ, ਜਿਹਨਾਂ ਦਿਸੰਦੋ ਮਾਪਰੀ, ਜਿਹਦੇ ਨਾਲ ਉਹ ਉੱਪਰ ਦੀਂਹਦਾ ਨੇ, ਜਿਹਦੀ ਮੁੱਠੀ 'ਚ ਸਭ ਕੁਝ ਹੈ, ਹੱਥ 'ਚ ਹੈ, ਉਹਨੂੰ ਉਹ ਦੀਂਹਦਾ, ਸਾਨੂੰ ਹੋਰ ਕੁਝ ਦੀਂਹਦਾ।
ਬਿਅੰਨ।
ਸਾਨੂੰ ਝੂਠ ਦੀਂਹਦਾ, ਝੂਠ ਜੋ ਦੀਂਹਦਾ ਸਭ ਝੂਠ ਹੈ। ਜੋ ਸਾਨੂੰ ਦੀਂਹਦਾ ਸਭ ਝੂਠ ਹੈ, ਕਿ ਅੱਖਾਂ ਵੀ ਝੂਠੀਆਂ ਨੇ, ਸੱਚ ਦੇਖਣ ਵਾਲੀਆਂ ਅੱਖਾਂ ਨਹੀਂ ਹਨ।